ਫਾਇਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਕੀਤੇ ਗਏ ਗੇਟ ਦੇ ਉੱਪਰ। ਹਾਲੇ ਉਹ ਲੜਕਾ ਜਦੋਂ ਘਰ ਹੀ ਪਹੁੰਚਦਾ ਤਾਂ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਜਿਹੜੇ ਨੇ ਉਹ ਫਾਇਰ ਕੀਤੇ ਜਾਂਦੇ ਨੇ। ਇਹ ਤਸਵੀਰ ਉਸ ਗੇਟ ਦੀ ਹੈ ਜਿੱਥੇ ਸਭ ਤੋਂ ਪਹਿਲੇ ਜਿਹੜੇ ਫਾਇਰਿੰਗ ਕੀਤੀ ਜਾਂਦੀ ਹੈ। ਤੁਸੀਂ ਦੇਖੋ ਕਿ ਕਿਸ ਤਰੀਕੇ ਦੀ ਜਿਹੜੀ ਇਹ ਘਟਨਾ ਜਿਹੜੀ ਰਾਤ ਦੇ ਸਮੇਂ ਜਿਹੜੀ ਜਿਸ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਪਰਿਵਾਰਿਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਦੋਂ ਤੋਂ ਕੰਪਲੇਂਟ ਕੀਤੀ ਕਾਫੀ ਸਮਾਂ ਹੋ ਗਿਆ ਔਰ ਜਿਹੜੇ ਇਹ ਲਗਾਤਾਰ ਫਾਇਰਿੰਗ ਕੀਤੀ ਗਈ ਹੈ ਉਸ ਦੇ ਨਿਸ਼ਾਨ ਜ਼ਰੂਰ ਤੁਹਾਨੂੰ ਦਿਖਾਣੇ ਕਿ ਕਿੱਥੋਂ ਤੱਕ ਜਿਹੜੇ ਇਹ ਮਾਰ ਕੀਤੇ ਨੇ। ਇਹ ਸਾਹਮਣੇ ਜਿਹੜੀ ਦੀਵਾਰ ਤੁਸੀਂ ਦੇਖ ਸਕਦੇ ਹੋ ਗੇਟ ਤੋਂ ਕਾਫੀ ਜ਼ਿਆਦਾ ਦੂਰੀ ਦੇ ਉੱਪਰ ਹੈ, ਪਰ ਲਗਾਤਾਰ ਧੱਜੀਆਂ ਉੱਡਦੀਆਂ ਨੇ। ਹਾਲਾਂਕਿ ਤਿੰਨ ਸ਼ੱਕੀ ਵਿਅਕਤੀ ਜਿਹੜੇ ਕੱਲ ਪਠਾਨਕੋਟ 'ਚ ਦੇਖੇ ਗਏ, ਉਸ ਤੋਂ ਬਾਅਦ ਪੰਜਾਬ ਪੁਲਿਸ ਹਾਈ ਅਲਰਟ ਦੇ ਉੱਪਰ ਵੀ ਚੱਲ ਰਹੀ ਹੈ, ਪਰ ਉਹਦੇ ਬਾਵਜੂਦ ਅਜਿਹੀ ਘਟਨਾ ਜਦੋਂ ਹੋ ਜਾਂਦੀ ਹੈ ਤਾਂ ਕੀ ਹਾਲਾਤ ਨੇ, ਲੋਕ ਇਸ ਸਮੇਂ ਪੂਰਾ ਸਹਿਮ ਦੇ ਮਾਹੌਲ ਦੇ ਵਿੱਚ ਨੇ। ਦਿਨ ਪਹਿਲੇ ਹੀ ਅੰਮ੍ਰਿਤਸਰ ਦੇ ਵਿੱਚ ਗੋਲੀਆਂ ਚੱਲੀਆਂ NRI ਦੇ ਘਰ ਦੇ ਉੱਪਰ। ਉਹ ਮਾਮਲਾ ਹਲੇ ਠੰਡਾ ਨਹੀਂ ਪਿਆ ਕਿ ਗੁਰਦਾਸਪੁਰ 'ਚ ਇੱਕ ਵਾਰ ਫਿਰ ਤੋਂ ਗੋਲੀਆਂ ਚੱਲੀਆਂ ਨੇ, ਉਹ ਵੀ ਸ਼ਹਿਰ ਦੇ ਵਿਚਕਾਰ। ਔਰ ਤੁਸੀਂ ਹੈਰਾਨ ਹੋਵੋਗੇ ਕਿ ਜਿਸ ਤਰੀਕੇ ਨਾਲ ਇਹ ਗੋਲੀਆਂ ਚਲਾਈਆਂ ਗਈਆਂ, ਮੌਜੂਦਾ ਕਾਂਗਰਸੀ ਜਿਹੜੇ ਇੱਥੋਂ ਦੇ ਕੌਂਸਲਰ ਨੇ, ਉਹਨਾਂ ਤੋਂ ਇਲਾਵਾ ਉਹਨਾਂ ਦਾ ਬੇਟਾ ਨਕੁਲ ਮਹਾਜਨ ਜੋ ਕਿ ਇਸ ਸਮੇਂ ਯੂਥ ਪ੍ਰੈਜ਼ੀਡੈਂਟ ਕਾਂਗਰਸ ਤੋਂ। ਔਰ ਹੈਰਾਨੀ ਦੀ ਗੱਲ ਹੈ ਕਿ ਜਿਸ ਤਰੀਕੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਫਿਲਹਾਲ ਪੂਰਾ ਜਿਹੜਾ ਹੁਣ ਜਿਹੜਾ ਤੁਸੀਂ ਤਸਵੀਰਾਂ ਦੇਖੋਗੇ ਕਿ ਇਸ ਵੇਲੇ ਇਹ ਜਿਹੜੀ ਗਲੀ ਹੈ ਪੂਰੀ ਪੁਲਿਸ ਛਾਵਨੀ 'ਚ ਤਬਦੀਲ ਹੋ ਗਈ। ਉਸ ਦਾ ਕਾਰਨ ਕੀ ਹੈ ਕਿ ਵੱਡੀ ਜਿਹੜੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਸ਼ਹਿਰ ਦੇ ਵਿੱਚੋਂ ਵਿੱਚ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਔਰ ਹੈਰਾਨੀ ਦੀ ਗੱਲ ਉਸ ਤੋਂ ਜ਼ਿਆਦਾ ਇਹ ਹੈ ਕਿ ਕੱਲ ਤਿੰਨ ਸ਼ੱਕੀ ਵਿਅਕਤੀ ਪਠਾਨਕੋਟ 'ਚ ਦੇਖੇ ਜਾਂਦੇ ਨੇ, ਉਸ ਤੋਂ ਬਾਅਦ ਹਾਈ ਅਲਰਟ ਦੇ ਉੱਪਰ ਚੱਲ ਰਹੀ ਹੈ ਪੰਜਾਬ ਪੁਲਿਸ, ਨਾਕੇ ਲਗਾਏ ਗਏ ਨੇ, ਪਰ ਫਿਰ ਵੀ ਉਸ ਦੇ ਬਾਵਜੂਦ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਸਮੇਂ ਹਾਲਾਤ ਨੇ, ਲੋਕ ਸਹਿਮੇ ਹੋਏ ਨੇ। ਸ਼ਹਿਰ ਦੇ ਵਿੱਚੋਂ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਔਰ ਫਾਇਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਕੀਤੇ ਗਏ ਗੇਟ ਦੇ ਉੱਪਰ। ਹਾਲੇ ਉਹ ਲੜਕਾ ਜਦੋਂ ਘਰ ਹੀ ਪਹੁੰਚਦਾ ਤਾਂ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਜਿਹੜੇ ਨੇ ਉਹ ਫਾਇਰ ਕੀਤੇ ਜਾਂਦੇ ਨੇ। ਇਹ ਤਸਵੀਰ ਉਸ ਗੇਟ ਦੀ ਹੈ ਜਿੱਥੇ ਸਭ ਤੋਂ ਪਹਿਲੇ ਜਿਹੜੇ ਫਾਇਰਿੰਗ ਕੀਤੀ ਜਾਂਦੀ ਹੈ। ਤੁਸੀਂ ਦੇਖੋ ਕਿ ਕਿਸ ਤਰੀਕੇ ਦੀ ਜਿਹੜੀ ਇਹ ਘਟਨਾ ਜਿਹੜੀ ਰਾਤ ਦੇ ਸਮੇਂ ਜਿਹੜੀ ਜਿਸ ਨੂੰ ਅੰਜਾਮ ਦਿੱਤਾ ਗਿਆ। ਪਰ ਉਹਨਾਂ ਵੱਲੋਂ ਸ਼ਾਇਦ ਇਹੀ ਸੋਚਿਆ ਗਿਆ ਕਿ ਸ਼ਾਇਦ ਗਲੀ 'ਚ ਜਿਹੜੇ ਨੇ ਉਹ ਪਟਾਕੇ ਕੋਈ ਚਲਾ ਰਿਹਾ, ਪਰ ਇਹ ਨਹੀਂ ਸੀ ਪਤਾ ਕਿ ਇਹ ਸਾਰੀ ਘਟਨਾ ਹੈ। ਪਰ ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਮੌਕੇ ਤੇ ਪਹੁੰਚੀ ਹੈ। ਹਾਲਾਂਕਿ ਪਰਿਵਾਰਿਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਦੋਂ ਤੋਂ ਕੰਪਲੇਂਟ ਕੀਤੀ ਕਾਫੀ ਸਮਾਂ ਹੋ ਗਿਆ ਔਰ ਜਿਹੜੇ ਇਹ ਲਗਾਤਾਰ ਫਾਇਰਿੰਗ ਕੀਤੀ ਗਈ ਹੈ ਉਸ ਦੇ ਨਿਸ਼ਾਨ ਜ਼ਰੂਰ ਤੁਹਾਨੂੰ ਦਿਖਾਣੇ ਕਿ ਕਿੱਥੋਂ ਤੱਕ ਜਿਹੜੇ ਇਹ ਮਾਰ ਕੀਤੇ ਨੇ। ਇਹ ਸਾਹਮਣੇ ਜਿਹੜੀ ਦੀਵਾਰ ਤੁਸੀਂ ਦੇਖ ਸਕਦੇ ਹੋ ਗੇਟ ਤੋਂ ਕਾਫੀ ਜ਼ਿਆਦਾ ਦੂਰੀ ਦੇ ਉੱਪਰ ਹੈ, ਪਰ ਲਗਾਤਾਰ ਅਜਿਹੀਆਂ ਘਟਨਾਵਾਂ ਅੰਮ੍ਰਿਤਸਰ 'ਚ NRI ਦੇ ਘਰ ਦੇ ਬਾਹਰ, ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਲਾਅ ਐਂਡ ਆਰਡਰ ਦੀ ਕਿਸ ਤਰ੍ਹਾਂ ਧੱਜੀਆਂ ਉੱਡਦੀਆਂ ਨੇ।
ਹਾਲਾਂਕਿ ਤਿੰਨ ਸ਼ੱਕੀ ਵਿਅਕਤੀ ਜਿਹੜੇ ਕੱਲ ਪਠਾਨਕੋਟ 'ਚ ਦੇਖੇ ਗਏ, ਉਸ ਤੋਂ ਬਾਅਦ ਪੰਜਾਬ ਪੁਲਿਸ ਹਾਈ ਅਲਰਟ ਦੇ ਉੱਪਰ ਵੀ ਚੱਲ ਰਹੀ ਹੈ, ਪਰ ਉਹਦੇ ਬਾਵਜੂਦ ਅਜਿਹੀ ਘਟਨਾ ਜਦੋਂ ਹੋ ਜਾਂਦੀ ਹੈ ਤਾਂ ਕੀ ਹਾਲਾਤ ਨੇ? ਲੋਕ ਇਸ ਸਮੇਂ ਪੂਰਾ ਸਹਿਮ ਦੇ ਮਾਹੌਲ ਦੇ ਵਿੱਚ ਨੇ। ਗਲੀ ਦੇ ਵਿਚਕਾਰ ਆ ਕੇ ਗੋਲੀਆਂ ਚੱਲੀਆਂ ਨੇ, ਕਿਉਂਕਿ ਲਾਅ ਐਂਡ ਆਰਡਰ ਦੀ ਸਥਿਤੀ ਕਿੱਥੇ ਮਾਇਨੇ ਰੱਖ ਰਹੀ ਹੈ, ਇਹ ਵੀ ਹੁਣ ਜ਼ਰੂਰ ਵੇਖਣਾ ਹੋਵੇਗਾ। ਇਸ ਵਕਤ ਬਲਜੀਤ ਸਿੰਘ ਪਾੜਾ ਮੌਕੇ ਦੇ ਉੱਪਰ ਪਹੁੰਚੇ ਨੇ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਕਿ ਕੀ ਵਾਰਦਾਤ ਹੋਈ ਹੈ ਔਰ ਕਿਸ ਤਰੀਕੇ ਦੇ ਨਾਲ। ਜੀ ਭਾਜੀ, ਕਿਸ ਤਰ੍ਹਾਂ ਇਹ ਜਿਹੜੀ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਕਿਸ ਵੇਲੇ ਤੁਹਾਨੂੰ ਜਿਹੜਾ ਇਹ ਸਾਰਾ ਪਤਾ ਲੱਗਿਆ?
ਵੇਖੋ ਜੀ, ਨਕੁਲ ਮਹਾਜਨ ਜਿਹੜਾ ਇਹ ਮੇਰਾ ਆਪਣੇ ਯੂਥ ਕਾਂਗਰਸ ਦਾ ਜਿਹੜਾ ਦੂਸਰੀ ਵਾਰ ਦਾ ਹਲਕੇ ਦਾ ਪ੍ਰਧਾਨ ਆ ਤੇ ਬਤੌਰ ਮੈਂ ਜ਼ਿਲ੍ਹਾ ਪ੍ਰਧਾਨ ਤੇ ਮੇਰਾ ਪਰਿਵਾਰਿਕ ਸਾਂਝ ਆ, ਮੇਰਾ ਪਰਿਵਾਰਿਕ ਮੈਂਬਰ ਆ। ਐਜ਼ ਏ ਅਸੀਂ ਦੋਵੇਂ ਫੈਮਲੀਆਂ ਜਿਹੜੀਆਂ ਪਰਿਵਾਰਕ ਮਿਲਦੀਆਂ ਤੇ ਜਿਹੜੇ ਇਹਦੇ ਮਦਰ ਨੇ, ਇੱਥੋਂ ਦੇ ਦੋ ਵਾਰ ਦੇ ਕਾਉਂਸਲਰ ਨੇ ਮੌਜੂਦਾ। ਸੋ ਮਾਰਨਿੰਗ ਕਾਲ ਆਈ ਹੈ ਇਹਨਾਂ ਦੀ ਸਵੇਰੇ। ਇਹਨਾਂ ਦਾ ਕਰਮਚਾਰੀ ਜਦੋਂ ਸਫਾਈ ਕਰਨ ਆਉਂਦਾ ਤੇ ਉਹ ਦੇਖਦਾ ਵੀ ਬਾਹਰ ਖੋਲ ਪਏ ਨੇ ਤੇ ਇਹਦੀ ਕਾਲ ਆਈ ਹੈ ਮੈਨੂੰ ਕਿ ਆਪਣੇ ਭਾਜੀ, ਰਾਤ ਦੀਆਂ ਕੋਈ ਗੋਲੀਆਂ ਚਲਾ ਗਿਆ। ਸੋ ਕਰੀਬ 8 ਵਜੇ ਮੈਂ ਆਪਣੇ ਪੁਲਿਸ ਨੂੰ ਇਨਫਾਰਮ ਕੀਤਾ, ਡੀਐਸਪੀ ਸਿਟੀ ਦੇ ਐਸਐਚਓ ਸਿਟੀ ਨੂੰ ਇਨਫਾਰਮ ਕੀਤਾ। ਕਰੀਬ 2 ਘੰਟੇ ਬਾਅਦ ਪੁਲਿਸ ਪਹੁੰਚੀ ਹੈ, ਇੱਕ ਸਿੰਗਲ ਮੈਨ ਪਹੁੰਚਿਆ ਇੱਥੇ। ਉਸ ਤੋਂ ਬਾਅਦ ਇਸ ਤੋਂ ਪਹਿਲਾਂ ਵੀ ਕਈ ਘਟਨਾਵਾਂ ਥ੍ਰੈਟ ਦੀਆਂ ਜਿਹੜੀਆਂ ਆ ਚੁੱਕੀਆਂ ਤੇ ਸਾਨੂੰ ਆਲਰੇਡੀ ਅੰਡਰਸਟੂਡ ਹੈ ਕਿ ਸੱਜੇ ਖੱਬਿਓ ਜਿਹੜਾ ਸਾਨੂੰ ਮੈਸੇਜ ਵੀ ਤੁਹਾਨੂੰ ਦੇਖਣਾ ਇਹ ਉਹ, ਪਰ ਪਹਿਲਾਂ ਵੀ ਕੰਪਲੇਂਟ ਦਿੱਤੀਆਂ ਆਪਾਂ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਤੇ। ਪਹਿਲਾਂ ਕੁਝ ਵੀਡੀਓਗ੍ਰਾਫੀ ਕਰਕੇ ਇਹਨਾਂ ਨੂੰ ਪੈਨ ਡਰਾਈਵ 'ਚ ਪਾ ਕੇ ਕਾਹਨੂੰਵਾਨ ਰੋਡ ਤੇ ਸਥਿਤ ਇਹਦੀ ਦੁਕਾਨ ਆ, ਉਹਦੀ ਆਪਾਂ ਵੀਡੀਓਗ੍ਰਾਫੀ ਦਿੱਤੀ, but no action because political vendetta. Police ਜਿਹੜੀ ਆ, ਇਹ ਰਾਜਨੀਤਿਕ ਸ਼ਹਿ ਤੇ ਕੰਮ ਕਰ ਰਹੀ ਆ। ਜਿੰਨੇ ਗੈਂਗਸਟਰ ਸੀ ਜਿਹੜੇ, ਇਹਨਾਂ ਨੇ ਪਹਿਲਾਂ ਮੈਨੂੰ ਤੇ ਇਹਨੂੰ ਧਮਕੀਆਂ ਪਹਿਲਾਂ ਵੀ ਦਿੱਤੀਆਂ, ਉਹਨਾਂ ਤੇ 8 ਤੋਂ 10 ਮੁਕੱਦਮੇ ਦਰਜ ਹੋਣ ਤੇ ਜੇ ਐਮਐਲਏ ਦੀ ਇਨਕੁਆਇਰੀ ਚੱਲਦੀ ਹੈ ਤਾਂ ਉਹਦੀ ਐਲਓਸੀ ਜਾਰੀ ਕਰਦੇ ਨੇ ਤੇ ਪੁਲਿਸ ਦੀ ਹਾਜ਼ਰੀ 'ਚ ਇਹ ਬੰਦੇ ਬਾਹਰ ਸਾਰੇ ਬੈਠੇ ਨੇ ਤੇ 12 ਤੋਂ 13 ਮੁਕੱਦਮੇ ਦਰਜ ਹੋਣ, attempt to murder, trespassing, any ਕਈ 326 ਕਹਿ ਲਓ, ਕਈ ਇਸ ਤਰ੍ਹਾਂ ਦੇ ਇਹਨਾਂ ਤੇ ਮੁਕੱਦਮੇ ਦਰਜ ਨੇ। ਫਿਰ ਵੀ ਉਹ ਅੱਜ ਫੋਰਨ ਦੇ ਵਿੱਚ ਜਿਹੜਾ ਆ ਉਹ ਆਪਣੇ ਆਰਾਮ ਨਾਲ ਜ਼ਿੰਦਗੀ ਜੀ ਰਹੇ ਨੇ। ਸੋ ਹੁਣ ਫੇਰ ਜਦੋਂ ਪੁਲਿਸ ਦੀ ਹਾਜ਼ਰੀ ਦੇ ਵਿੱਚ ਫਿਰ ਕਾਲ ਆਉਂਦੀ ਹੈ ਉਹਨਾਂ ਦੀ ਵੀ ਹਾਂ ਹੈਗਾ ਕਿ ਆਪਣੇ ਮਰ ਗਿਆ।
ਮੌਕੇ ਦੇ ਉੱਪਰ ਹੁਣ ਫਿਰ ਦੁਬਾਰਾ ਕਾਲ ਕੀਤੀ ਗਈ ਉਹਨਾਂ ਵੱਲੋਂ ਜਿਹੜੀ?
ਹਾਂ, ਮੌਕੇ ਤੇ ਕੀਤੀ ਐ ਐਸਐਚਓ ਆਪਣੇ ਸਿਟੀ ਤੇ ਹੋਰ ਵੀ ਜਿਹੜੇ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਮੌਕੇ ਤੇ ਕੀਤੀ ਆ ਤੇ ਉਹਨੇ ਕਿਹਾ ਵੀ ਹਾਂਜੀ ਹੈਗਾ, ਤੇ ਮੈਂ ਕਿਹਾ ਮਰਨਾ ਮਰਾਉਣਾ ਤੇ ਰੱਬ ਦੇ ਹੱਥ ਆ, ਚਲੋ ਇਹ ਉਹ ਤੇ ਬਾਅਦ ਦੀਆਂ ਗੱਲਾਂ। ਪਰ ਮੈਂ ਮੰਗ ਇਹ ਕਰਦਾ ਪਰ ਆਪਣੇ ਡੀਜੀਪੀ ਸਾਹਿਬ ਤੋਂ, ਸੀਐਮ ਸਾਹਿਬ ਤੋਂ ਇਹ ਮੰਗ ਕਰਦੇ ਆ ਕਿ ਜਿਹੜੀਆਂ ਪਹਿਲੀਆਂ ਇਹਨਾਂ ਦੇ ਧਿਆਨ 'ਚ ਦਰਖਾਸਤਾਂ ਲਿਆਂਦੀਆਂ, ਉਹਨਾਂ ਤੇ ਹੁਣ ਤੱਕ ਇਹਨਾਂ ਨੇ ਕੀ ਕਾਰਵਾਈ ਕੀਤੀ ਆ?
ਅੱਜ ਬਿਆਨ ਲੈਣੇ ਇਹਨਾਂ ਨੇ, ਅਨਨੋਨ ਤੇ ਪਰਚੇ ਦੇ ਕੇ, that's it. ਮਤਲਬ ਖਾਨਾ ਪੂਰਤੀ ਕਰਦੇ ਨੇ, ਕੋਈ ਇਨਸਾਫ ਦੀ ਅਸੀਂ ਇਹਨਾਂ ਤੋਂ ਨਹੀਂ ਰੱਖ ਸਕਦੇ ਵੀ ਜੇ ਇਨਸਾਫ ਦੀ ਗੱਲ ਕਰੋ।
ਸੋ ਤੁਹਾਨੂੰ ਕਿਸ ਕੁ ਵੇਲੇ ਜਿਹੜਾ ਸਾਰਾ ਪਤਾ ਲੱਗਿਆ ਕਿ ਜਿਹੜੀ ਇਹ ਵਾਰਦਾਤ ਹੋਈ ਹੈ, ਕਿਸ ਤਰ੍ਹਾਂ ਜਿਹੜਾ ਸਾਰਾ ਇਹ ਮਾਮਲਾ ਜਿਹੜਾ ਹੋਇਆ ਸੀ?
ਮੈਂ ਤੁਹਾਨੂੰ ਦੱਸਾਂ ਵੀ 10:21 ਦੇ ਕਰੀਬ, 10 ਮਿੰਟ ਦੇ 20 ਮਿੰਟ ਦੇ ਬਾਅਦ ਨਕੁਲ ਅੰਦਰ ਵੜਿਆ। ਸਾਨੂੰ ਇਸ ਬਾਰੇ ਪਤਾ ਵੀ ਹੈ ਕਿ ਗਲੀ 'ਚ ਇੱਕ ਵਿਆਹ ਦਾ ਫੰਕਸ਼ਨ ਸੀ, ਉਹਦੇ ਪਟਾਕੇ ਵਗੈਰਾ ਚੱਲਦੇ ਵੀ ਅੱਗੇ ਸ਼ਾਇਦ ਪਟਾਕੇ ਚੱਲਦੇ ਹੋਣਗੇ। ਮੈਨੂੰ ਤੇ ਹੋਸ਼ ਨਹੀਂ ਸੀ ਕਿ ਮੈਂ ਕਿਹਾ ਵੀ ਮੈਂ ਸੁੱਤਾ ਪਿਆ ਸੀ। ਮੇਰੀ ਵਾਈਫ ਉੱਠ ਕੇ ਬਾਹਰ ਆਈ ਆ ਵੀ ਦੇਖਣੇ ਉਹਨਾਂ ਦੇ ਪਟਾਕੇ ਆ। ਬਾਹਰ ਕੋਈ ਨਹੀਂ ਸੀ। ਇਹਨੇ ਸਗੋਂ ਨਕੁਲ ਨੂੰ ਉਠਾ ਲਿਆ ਵੀ ਨਕੁਲ, ਕੋਈ ਗੱਲ ਦੇਖ, ਕੋਈ ਆਉਣ ਲੱਗਾ, ਕੋਈ ਚੀਜ਼ ਹੋਈ ਆ। ਕਹਿੰਦਾ ਮੰਮੀ ਨੇ ਕੈਮਰਾ ਚੈੱਕ ਕੀਤਾ, ਕਹਿੰਦਾ ਕੈਮਰੇ ਮੰਮੀ ਕੋਈ ਬਾਹਰ ਕੋਈ ਚੀਜ਼ ਨਹੀਂ, ਤੁਹਾਨੂੰ ਭੁਲੇਖਾ ਕੋਈ ਪਟਾਕੇ ਚਲਾਉਣ ਡਿਆ, ਤੁਸੀਂ ਸੌ। ਉਹਦੇ ਬਾਅਦ ਸਵੇਰੇ ਉੱਠਿਆ, ਇਹਦੀ ਵਾਈਫ ਸਰਵਿਸ ਜਾਂਦੀ ਆ, ਉਹਨੂੰ ਛੱਡਣ ਗਿਆ ਵਾ, ਛੱਡ ਕੇ ਆ ਗਿਆ ਤਾਂ ਵੀ ਨਹੀਂ ਪਤਾ। ਸਫਾਈ ਕਰਮਚਾਰੀ ਆਇਆ, ਉਹਨੇ ਦੱਸਿਆ ਬਾਹਰ ਖੋਲ ਪਏ ਦੇ ਆ। ਉਹ ਬਾਹਰ ਗਲੀ ਦੇ ਵਿੱਚ, ਉਹ ਗਲੀ ਦੇ ਉਹ ਦੇਖੋ
ਸੋ ਇੱਕ ਵਾਰ ਇਹ ਤਸਵੀਰਾਂ ਤੁਸੀਂ ਇਹ ਵੀ ਦੇਖੋ ਕਿ ਕਿਸ ਤਰੀਕੇ ਦੇ ਜਿਹੜੇ ਇਹ ਨਿਸ਼ਾਨ ਹੈ, ਉਹ ਵੀ ਪਹਿਲੇ ਤੁਹਾਨੂੰ ਦਿਖਾਉਂਦੇ ਆ। ਨਕੁਲ ਜੀ, ਕਿਸ ਤਰ੍ਹਾਂ ਸਾਰੀ ਘਟਨਾ ਨੂੰ ਦੇਖ ਰਹੇ ਹੋ? ਪਹਿਲੇ ਵੀ ਤੁਹਾਨੂੰ ਕਈ ਵਾਰ ਜਿਹੜੇ ਥ੍ਰੈਟ ਮਿਲ ਚੁੱਕੇ ਨੇ, ਕਿਸ ਤਰ੍ਹਾਂ ਦੇਖ ਰਹੇ ਹੋ?
ਇਹ ਸਰ ਪਹਿਲਾਂ 15 ਮਾਰਚ 2022 ਨੂੰ ਮੈਨੂੰ ਕਾਲ ਆਈ ਸੀ ਰਾਤੀ 10:30 ਵਜੇ ਕਿ ਉਹਨਾਂ ਨੇ ਇੱਥੇ ਸਿੰਧੀ ਹੋਟਲ ਲਾਗੇ ਬ੍ਰਹਮਪੁਰ ਰੋਡ ਤੇ ਇੱਕ ਦੁਕਾਨ ਤੋੜੀ ਸੀ, ਪਲੱਸ ਉੱਥੇ ਗੋਲੀ ਚਲਾਈ ਸੀ ਤੇ ਮੈਨੂੰ ਹੈ ਕਿ ਸਵੇਰੇ ਹੁਣ ਤੈਨੂੰ ਮਾਰਨਾ ਆਪਾਂ, ਠੀਕ ਹੈ। ਉਦੋਂ ਵੀ ਇਹਨਾਂ ਨੇ ਪਰਚਾ ਦਿੱਤਾ ਸੀ, ਇਹਦੇ ਤੇ FIR ਕੀਤੀ। ਉਹਦੇ ਬਾਅਦ ਵਿੱਚ 20 ਅਪ੍ਰੈਲ 2023 ਨੂੰ ਮੈਨੂੰ ਫੇਰ ਫੋਨ ਆਇਆ, ਦੋ ਫੋਨ ਆਏ ਨੇ, ਉਹ ਵੀ ਰਿਕਾਰਡ ਦਿੱਤਾ ਅਸੀਂ। ਉਹਦੇ ਬਾਅਦ ਵਿੱਚ ਬਾਹਰ ਦੇ ਨੰਬਰ ਕਾਲਾਂ ਆਉਂਦੀਆਂ ਸੀ, ਫਿਰ ਦੁਕਾਨ ਮੇਰੀ ਤੇ ਆਏ, ਉਹ ਵੀ SHO ਨੂੰ ਦੱਸਿਆ ਸੀ, ਬਟ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਹੁਣ ਕੱਲ 10:20 ਕੁ ਮਿੰਟ ਤੇ ਮੈਂ ਘਰ ਆਇਆ ਤੇ 10:35 40 ਮਿੰਟ ਤੇ ਇਹ ਕੰਮ ਹੋ ਗਿਆ। ਬਟ ਆਪਾਂ ਜੋ 8 ਵਜੇ ਇਹਨਾਂ ਨੂੰ ਇਨਫੋਰਮ ਕੀਤਾ ਤੇ 9:30 ਤੱਕ ਕੋਈ ਨਹੀਂ ਸੀ ਆਇਆ, 9:30 ਵਜੇ ਉਹ ਇਕੱਲੇ ਆਏ ਨੇ।
ਕਿੰਨੇ ਰੌਂਦ ਜਿਹੜੇ ਫਾਇਰ ਕੀਤੇ ਗਏ, ਹਾਲੇ ਤੱਕ ਪਤਾ ਚੱਲ ਸਕਿਆ?
ਕੋਈ 4 ਤੋਂ 5 ਰਾਊਂਡ ਫਾਇਰ ਕੀਤੇ ਭਾਜੀ। ਹਾਂਜੀ
ਇੱਕ ਨਿਸ਼ਾਨ ਵਾਧੇ ਨੂੰ।
ਹਾਂਜੀ।
ਚਲੋ, ਇਹ ਜਿਹੜਾ ਮਾਮਲਾ ਹੁਣ ਪੁਲਿਸ ਇਨਵੈਸਟੀਗੇਸ਼ਨ ਹਲੇ ਫਿਲਹਾਲ ਕਰ ਰਹੀ ਹੈ, ਪਰ ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ, ਜਾਂਚ ਕਰ ਰਹੀ ਹੈ। ਡੀਐਸਪੀ ਸਿਟੀ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਜਿਹੜੇ ਆਲਾ ਅਧਿਕਾਰੀ ਨੇ ਉਹ ਵੀ ਮੌਕੇ ਤੇ ਪਹੁੰਚੇ ਨੇ ਤੇ ਜਾਂਚ ਕਰ ਰਹੇ ਨੇ। ਉਹਨਾਂ ਨਾਲ ਵੀ ਇੱਕ ਵਾਰ ਜ਼ਰੂਰ ਗੱਲਬਾਤ ਕਰਾਂਗੇ। ਸਰ, ਇਹ ਸਾਰੀ ਜਿਹੜੀ ਘਟਨਾ ਅੰਜਾਮ, ਤੁਸੀਂ ਵੀ ਹੁਣ ਮੌਕੇ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦੇਖ ਰਹੇ ਹੋ? ਕਿਉਂਕਿ ਲੋਕਾਂ 'ਚ ਕਾਫੀ ਜ਼ਿਆਦਾ ਸਹਿਮ ਦਾ ਮਾਹੌਲ ਵੀ ਇਸ ਸਮੇਂ ਬਣਿਆ ਹੋਇਆ ਹੈ, ਸ਼ਹਿਰ ਦੇ ਵਿੱਚੋਂ ਵਿੱਚ ਇਹ ਘਟਨਾ ਹੋਈ ਹੈ, ਕੀ ਮੈਸੇਜ ਤੁਸੀਂ ਇਸ ਚੀਜ਼ ਦਾ ਜਿਹੜਾ ਦੇ?
ਸਰ, ਪਹਿਲਾਂ ਇੱਕ ਸਾਨੂੰ ਇੱਕ ਸਿਕਿਉਰਿਟੀ
ਸਵੇਰੇ ਇਨਫੋਰਮੇਸ਼ਨ ਮਿਲੀ ਹੈਗੀ ਹੈ ਜੋ ਰਾਤ ਜੋ ਨਿਕਨ ਮਹਾਜਨ ਜਿਹੜਾ ਹੈਗਾ ਲੜਕਾ, ਜੋ ਇਹਨਾਂ ਦੇ ਜੋ ਸਵੇਰੇ ਮਿਲੀ ਹੈ ਵੀ ਇਸ ਰਾਤ ਕੋਈ ਮਿਡਨਾਈਟ ਦੇ ਕਰੀਬ ਕੁਝ ਅਨਨੋਨ ਵਿਅਕਤੀਆਂ ਨੇ ਫਾਇਰਿੰਗ ਕੀਤੀ ਹੈ। ਕੁਝ ਕੋਈ 4-5 ਦੇ ਕਰੀਬ ਫਾਇਰ ਹੋਏ ਨੇ, ਜੋ ਉਹਨਾਂ ਨੂੰ ਸਵੇਰੇ ਪਤਾ ਲੱਗਿਆ। ਸੋ ਸਵੇਰੇ ਇਨਫੋਰਮੇਸ਼ਨ ਮਿਲੀ, ਅਸੀਂ ਮੌਕੇ ਤੇ ਆ ਕੇ ਸਪੌਟ ਵਿਜ਼ਿਟ ਕੀਤਾ ਔਰ ਪ੍ਰੋਪਰ ਚੈੱਕ ਕਰਦੇ ਹਾਂ ਸਾਰਾ। ਅਸੀਂ ਜਿੰਨੇ CCTV footage ਵਗੈਰਾ, ਕੈਮਰੇ ਸਾਰੇ ਚੈੱਕ ਕਰਵਾ ਰਹੇ ਹਾਂ, DVR ਵਿੱਚ ਚੈੱਕ ਕਰਾਵਾਂਗੇ ਪ੍ਰੋਪਰ। ਅਸੀਂ ਇਸ ਚੀਜ਼ ਨੂੰ ਅਸੀਂ ਜਲਦੀ ਟ੍ਰੇਸ ਕਰਨਾ।
ਸਰ, ਜਿਸ ਤਰੀਕੇ ਨਾਲ ਹਾਲੇ ਹਾਈ ਅਲਰਟ ਦੇ ਉੱਪਰ ਕੱਲ ਤੋਂ ਹੀ ਜਿਹੜਾ ਤਿੰਨ ਸ਼ੱਕੀ ਵਿਅਕਤੀ ਪਠਾਨਕੋਟ ਵੇਖੇ ਜਾਂਦੇ ਆ, ਨਾਕੇ ਲੱਗੇ ਹੋਏ ਨੇ, ਪਰ ਉਹਦੇ ਬਾਵਜੂਦ ਅਜਿਹੀਆਂ ਘਟਨਾਵਾਂ ਜਦੋਂ ਹੋ ਜਾਂਦੀਆਂ ਨੇ, ਸੋ ਕਿਸ ਤਰ੍ਹਾਂ ਲੋਕ ਆਪਣੇ ਆਪ ਨੂੰ ਥੋੜਾ ਸੇਫ ਮਹਿਸੂਸ ਕਰਨਗੇ, ਕਿਉਂਕਿ ਜਦੋਂ ਸ਼ਹਿਰ ਦੇ ਵਿੱਚੋਂ ਵਿੱਚ ਅਜਿਹੀ ਘਟਨਾ ਹੋ ਜਾਂਦੀ ਹੈ?
ਦੇਖੋ, ਗੱਲ ਇਹ ਹੈ ਵੀ ਸਾਡੇ ਜਿਹੜੇ ਨਾਕੇ 24 ਆਵਰਸ ਨਾਕੇ, ਵੈਸੇ ਬਾਰਡਰ ਜ਼ੋਨ ਹੋਣ ਕਰਕੇ ਸਾਡੇ ਮਾਨਯੋਗ ਡੀਜੀਪੀ ਸਰ ਜਾਂ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਪ੍ਰੋਪਰ ਜਿਹੜੀਆਂ ਡਾਇਰੈਕਸ਼ਨਸ ਨੇ, ਕਲੀਅਰ ਕੱਟ ਨੇ। ਸਾਡੇ ਪੈਟਰੋਲਿੰਗ ਤੇ ਨਾਕੇ ਹਰ ਟਾਈਮ ਸਾਡੇ ਚੱਲਦੇ ਰਹਿੰਦੇ ਨੇ, ਲੇਕਿਨ ਸਾਡੀ ਇਹਨਾਂ ਤੇ ਪਕੜ ਜ਼ਰੂਰ ਬਣੀ ਰਹੇਗੀ ਪ੍ਰੋਪਰ। ਸੋ ਕ੍ਰਾਈਮ ਜਿਹੜਾ ਹੈਗਾ, ਅਸੀਂ ਇਹਨੂੰ ਜਲਦੀ ਡਿਟੈਕਟ ਕਰ ਲਾਂਗੇ।
ਸੋ ਲੋਕ ਕਿਤੇ ਨਾ ਕਿਤੇ ਸਹਿਮ ਦੇ ਮਾਹੌਲ 'ਚ, ਉਹਨਾਂ ਲਈ ਕੀ ਮੈਸੇਜ ਹੈ ਕਿ
ਨਹੀਂ, ਲੋਕਾਂ ਨੂੰ ਮੈਸੇਜ ਇਹ ਹੈ ਵੀ ਕੋਈ ਕੋਈ ਗੱਲ ਨਹੀਂ, ਇਹਨਾਂ ਤੋਂ, ਇਹਨਾਂ ਜਿਹੜੇ ਬੈਡ ਬੈਡ ਐਲੀਮੈਂਟਸ ਨੇ, ਮਾੜੇ ਅਨਸਰਾਂ ਤੋਂ ਡਰਨ ਦੀ ਕੋਈ ਲੋੜ ਨਹੀਂ। ਇਹਨਾਂ ਦਾ ਥੋੜਾ ਟਾਈਮ ਹੁੰਦਾ, ਲੇਕਿਨ ਇਹ ਜਲਦੀ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਆ, ਇਹ ਸਾਰਿਆਂ ਨੂੰ ਫੜ ਕੇ ਸਲਾਖਾਂ ਦੇਵਾਂਗੇ।
ਸੋ ਮੌਕੇ ਦੇ ਉੱਪਰ ਪੁਲਿਸ ਅਧਿਕਾਰੀ ਪਹੁੰਚੇ ਨੇ, ਜਾਂਚ ਕਰ ਰਹੇ ਨੇ ਔਰ ਉਹਨਾਂ ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਕਿ ਜਲਦ ਤੋਂ ਜਲਦ ਜਿਹੜੀ ਹੈ ਆਰੋਪੀ ਨੇ ਉਹਨਾਂ ਨੂੰ ਫੜ ਲਿਆ ਜਾਵੇਗਾ ਔਰ ਅਜਿਹੀਆਂ ਘਟਨਾਵਾਂ ਜਿਹੜੀਆਂ ਸ਼ਹਿਰ ਦੇ ਵਿੱਚ ਵਾਪਰ ਰਹੀਆਂ ਨੇ, ਉਹਨਾਂ ਦੇ ਉੱਪਰ ਕਿਤੇ ਨਾ ਕਿਤੇ ਜ਼ਰੂਰ ਜਿਹੜੀ ਠੱਲ ਪਾਈ ਜਾਵੇ। ਇਹ ਹੁਣ ਦੇਖਣਾ ਹੋਵੇਗਾ ਕਿ ਆਖਿਰ ਕਿੰਨਾ ਕੁ ਸਮਾਂ ਲੱਗਦਾ ਹੈ, ਕਿਉਂਕਿ ਸ਼ਹਿਰ ਦੇ ਵਿੱਚੋਂ ਵਿੱਚ ਜਿਹੜੀ ਇਹ ਘਟਨਾ ਹੋਈ ਹੈ, ਕਿਤੇ ਨਾ ਕਿਤੇ ਇੱਕ ਵਾਰ ਫੇਰ ਤੋਂ ਗੋਲੀਆਂ ਚੱਲਣ ਦੇ ਨਾਲ ਸਹਿਮ ਦਾ ਮਾਹੌਲ ਜਿਹੜਾ ਸ਼ਹਿਰ 'ਚ ਜ਼ਰੂਰ ਬਣ ਗਿਆ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, ਗੁਰਦਾਸਪੁਰ।